ਆ ਜੀ ਵਕੀ ਨਾਲ ਤਾਂ ਦਿਨ ਇਨਫੋਰਮੇਸ਼ਨ ਠੀਕ ਆ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਸ ਜੇਦਾ ਵਿੱਚ ਏਟਲ ਵਾਲੇ ਆਪਣੇ ਪਾਈਪ ਉਹਦੀ ਪਾਰੈਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਕਿਤੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੋਂ ਇੱਕ ਪਾਰਟिकुलर ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਵਾਰ ਸਾਡੀ ਡੈਥ ਹੋਈ ਹੈ ਉਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੱਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗਵਾਂਡੀ ਜਾਂ ਯਾਰ ਦੋਸਤ ਵੀ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇੱਕੋਦਮੀ ਉੱਥੇ ਫਾਇਰ ਕੈਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਤਰੀਕ ਨੂੰ ਕਰ ਦਿੱਤਾ ਸੀ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰਸੀਡਿੰਗ ਚੱਲਦੀ ਰਹੀ ਹੈ ਅ ਜੀ ਪਤਾ ਲੱਗਾ ਕਿ ਡੀ ਐਮ ਸੀ ਵੀ ਜਿੱਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਹੈ ਇਹਦੇ ਵਿੱਚ ਅਸੀਂ ਹੁਣ ਅੱਗੇ ਫੌਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਬਾਧਾ ਕਰਕੇ ਤੇ ਮੁਲਕੇ ਬਾਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਡ ਰਿਸ਼ਵਤ ਚਾਚਾ ਜੀ ਉਹਨੇ ਕਰਵਾਉਂ ਪਰ ਮਾਰਚ ਕੋਣ ਕੋਣ ਰਿਸ਼ਵਤ ਕਿੰਦੀ ਉਮਰ ਰਿਸ਼ਵਤ ਰਿਸ਼ਵਤ ਦੀ ਮੰਮੀ ਸਿਸਟਰਰੀ ਮੈਡੀਕਲ ਰਿਸ਼ਵਤ ਨੂੰ 91 ਸ ਆ ਮੈਡ ਕਦੋਂ ਪਰਾਈ ਕੀ ਹਾਲਾਤ ਨੇ ਰਾਜ ਮੈਂ ਤੇ ਉਸੇ ਦੇ ਉਨੇ ਡੀਐਮਸੀ ਦੇ ਉੱਤੇ ਫਰਕ ਨੂੰ ਥੋੜਾ ਫਰਕ ਤੇ ਆਪੇ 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 ਮਗਰ ਚਾਲੇ ਸਭੋ ਵਿਚਾਰ ਸਾਡੇ ਕਿ ਕਾਨੂੰ ਚਲ ਗਿਆ ਕੁਮਾਨਾ ਲੱਗਿਆ ਹੋਈ ਜਿਹਾ ਲੱਗਾ ਕੀ ਮੰਕਾ ਨਾ ਸਾਡੇ ਕੋ ਕੋ ਪ੍ਰਸ਼ਾਸਨ ਆਇਆ ਨਾ ਕੋ ਪੁਲਸ ਵਾਲਾ ਆਇਆ ਕੋਈ ਹੈ ਕੋਈ ਨਹੀਂ ਹੈ ਕਿਸੇ ਕਿਸਮ ਦਾ ਕੋਈ ਬੰਦਾ ਕਰੇ ਕਿ ਮੈਂ ਆਇਆ ਕੋਈ ਨਹੀਂ ਆਇਆ ਬੜਾ ਕਿਸ ਤੀਦਾ ਕੰਮ ਚਲ ਗਿਆ ਇਹਦਾ ਇਹਨਾਂ ਦੀ ਟ੍ਰੇਡਿੰਗ ਦਾ ਕੰਮ ਜੀ ਹੈ ਮੇਰੇ ਦਿੱਤਰ ਸਿੰਘ ਪ੍ਰਧਾਨ ਉਪਜਾਪਤ ਬਰਾਵੀ ਮੋਟਰ ਤੁਹਾਨੂੰ ਇਹ ਇਨਸੀਡੈਂਟ ਹੋਇਆ ਵਾ ਤੁਸੀਂ ਉੱਥੇ ਸੀ ਆਪਾਂ ਦਾ ਇਸ਼ਾਰਾ ਕੁਛ ਹੋਇਆ ਜੀ ਸਰ ਮੇਰਾ ਉੱਪਰ ਮੇਰੀ ਰਹਿਸਿਆ ਕੱਲੇ ਦੁਕਾਨਾਂ ਨੇ ਤੇਜਕਾਰ ਗਰੀਬ ਨਾਲ ਹੀ ਉਹ ਦੁਕਾਨਾਂ ਹੋ ਰਹੀ ਸੀ ਸਰ ਲੱਗਦਾ ਉਹ 2:40 45 ਦਾ ਟਾਈਮ ਆ ਚਾਰ ਧਮਾਗੇ ਇੱਕ ਦਬਲਾਂ ਗੰਦ ਦੇ ਵਾਲੇ ਪਿੰਡ ਦਾ ਤਾਂ ਤਾਂ ਤੱਕ ਲੱਗ ਗਿਆ ਮੇਰੇ ਨਾਲ ਦੀ ਗੱਲ ਨਹੀਂ ਇਹ ਕੋਥੇ ਲਿਖੀ ਹੋਇਆ ਨਾ ਬੋਤਲੋ ਬੋਤਲ ਬਾਹਰ ਹੋ ਕੇ ਦੇਖਿਆ ਤੇ ਰਿਸ਼ਵ ਅਗਰਵਾਲ ਨੂੰ ਅਦਲਤੀ ਸਾਹਮਣੇ ਸਰਗੋ ਬਾਬੂੜੀ ਜਨ ਨਾਲ ਮੈਂ ਕਿਹਾ ਰਿਸ਼ਵ ਅਗਰਵਾਲ ਕੋਲ ਮਸਲਾ ਇਹਨੇ ਦੇਰੋਂ ਥੱਲੇ ਦੌਰ ਗਿਆ ਹੈ ਥੱਲੇ ਦੇਖਿਆ ਤੇ ਮੇਰੀ ਛੋਟੀ ਭੁਗੈ ਦੇ ਦਾ ਭਰਾ ਵਿੱਚ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚ ਕੋਈ ਲੱਗਾ ਜਿਹੜੇ ਥੱਲੇ ਬਣਿਆ ਉਹ ਗੱਡਰ ਜਿਹਦੇ ਚੋਂ ਅੱਗਨੇ ਕਦੇ ਸੀ ਉਹਦੇ ਵਿੱਚ ਅੱਗ ਨਿਕਲ ਹੀ ਨਾ ਪਈ ਜੀ

ਇਹ ਬੀ ਐਮ ਸੀ ਬੀਗਾਂ ਬਾਕੀਆਂ ਦੀ ਗੱਲ ਨਹੀਂ ਸ਼ ਬਾਕੀਆਂ ਵੀ ਜੀ ਇਹਦਾ ਬੇਟਾ ਜਿਹੜਾ ਹੈ ਉਹਦਾ ਬੋਬੜਾ ਰਿਆ ਪੈਰਾਂ ਦੀਆਂ ਹੱਡੀਆਂ ਦੇ ਦੀਆਂ ਵੀ ਉਹਨੇ ਕਰ ਗਏ ਮੇਰਾ ਬ੍ਰਦਰ ਇਹਦੇ ਵਿੱਚ ਉਹ ਸਾਰਾ ਪਤਾ ਚੰਦਾ ਹੈ ਕਿ ਉਹ ਸਿਵਲ ਜਗ੍ਹਾ ਹੈ ਉਹਨੇ ਗੁੱਦ ਮਾਰੇ ਹਲਾਤ ਯਾਰ ਦੀ ਪੈਨਸ਼ਨ ਚਾਹਤਾ ਹੈ ਕਿ ਚੇਤਨਾ ਬਰਨਿਆ ਤੇ ਨਹੀਂ ਕੋਈ ਸਾਥ ਨਹੀਂ ਆਉਂਦਾ ਕੋਈ ਕਾਰਵਾਈ ਹੋਈ ਕੰਪਨੀ ਦੇ ਕੋਲ ਕੋਈ ਕਾਰਵਾਈ ਵੀ ਹੋਈਗੀ ਹੁਣ ਸਾਡੇ ਕੋ ਉਂਦੇ ਨੇ ਇਹ ਬੁਰੇ ਦੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਕੋਈ ਕਾਰਵਾਈ ਨਹੀਂ ਗਲਨੇ ਬਾਦ ਨੂੰ ਜੇ ਕੋਈ ਐਫ ਆਈ ਆਰ ਹੋਈ ਹੈ ਖਾਣਾ ਪੂਰਤੀ ਹੈ ਜੀ ਸ਼ੋਫਮਾਰ ਬਈ ਸ라이ਮ ਸ਼ਿੰਦਨ ਦੇ ਘਰ ਨਾਲੋਂ ਸੀ ਜੀ ਮੈਂ ਉਹਨਾਂ ਨੂੰ ਕਿਹਾ ਵਾ ਕੋਈ ਬੂਹੇ ਆ ਕੇ 15 ਮਿੰਟ ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ ਤੁਸੀਂ ਵਰਮਾ ਫੇਰਿਆ ਵਾ ਕਿ ਤੁਸੀਂ ਦੇਖੋ ਇਹ ਬੰਦ ਕਰੋ ਉਹਨਾਂ ਕੋਈ ਗੌਰ ਨਹੀਂ ਕੀਤੀ ਉਹ ਗਲੀ ਵਿੱਚ ਚੱਲ ਗਏ ਆ ਉਥੋਂ ਠੀਕਰਾਂ ਦੀ ਆਵਾਜ਼ ਆਉਂਦੀ ਜਿਦੋਂ ਬਲਾਸਟ ਹੋਇਆ ਵਾ ਅੱਧੇ ਘੰਟੇ ਬਾਅਦ ਬਲੈਕ ਹੋਇਆ। ਢਿਸ਼ਾ ਬਾਹਰ ਹੁੰਦਾ ਭੱਜਾ। ਸਾਰੇ ਭੱਜ ਗਏ। ਬਲੈਕ ਸਟੋਕ ਦੇ ਬਹੁਤ ਮਾਰਾ ਕਰਦਾ ਹੈ।